ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਗਦਾ ਹੋਇਆ ਨੈਸ਼ਨਲ ਹਾਈਵੇ 50 ਤੇ ਸਮਾਂ ਹੋ ਗਿਆ ਹੈ ਤਕਰੀਬਨ 8 ਵਜੇ ਦਾ। ਆਪਾਂ ਮਨੀਰਾਬਾਦ ਤੋਂ 6 ਵੱਜ ਕੇ 40 ਕੁ ਮਿੰਟ ਤੇ ਚੱਲੇ ਸੀਗੇ। ਮਹਿਬੂਬ ਤੇ ਦਾਦਾ ਵੀਰ ਤੋਂ ਲੈ ਕੇ ਆਗਿਆ ਵਿਦਾ, ਉਹਨਾਂ ਨੂੰ ਫਿਰ ਮਿਲਣ ਦਾ ਵਾਅਦਾ ਕਰਕੇ ਉੱਥੋਂ ਚੱਲ ਪਿਆ ਸੀ ਮੈਂ। ਤੇ ਸੂਰਜ ਜਿਹੜਾ ਹੈਗਾ ਪਿੱਛੇ ਐਨ ਲਿਸ਼ਕਾਂ ਮਾਰਨ ਲੱਗ ਪਿਆ ਤੇ ਹਲਕੀ ਹਲਕੀ ਠੰਡ ਹੈ ਤੇ ਠੰਡ ਦੇ ਵਿੱਚ ਜਿਹੜਾ ਹੈਗਾ ਧੁੱਪੇ ਖੜ੍ਹਨ ਦਾ ਜੀ ਕਰਦਾ। ਸੋ ਮੈਂ ਖੜ੍ਹ ਗਿਆ ਸੀ 2 ਕੁ ਮਿੰਟ ਇੱਥੇ। ਅੱਜ ਦਾ ਆਪਣਾ ਜਿਹੜਾ ਸਫ਼ਰ ਆ ਬਿਦਰ ਦਾ, ਉਹ 400 ਕਿਲੋਮੀਟਰ ਦਾ ਹੈ। ਟਰੱਕ ਬਹੁਤ ਚੱਲਦੇ ਆ ਇਸ ਸੜਕ ਤੇ। ਖੈਰ, ਹਾਈਵੇ ਹੈ ਤੇ ਹਾਈਵੇ ਤੇ ਟਰੱਕ ਹੀ ਚੱਲਣਗੇ। 400 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਆਪਾਂ ਤੈਅ ਕਰਨਾ ਹੌਲੀ ਹੌਲੀ। ਇੱਦੋਂ ਅੱਗੇ ਚੱਲਦੇ ਹਾਂ, 9 ਕੁ ਵਜੇ ਆਪਾਂ ਨੂੰ ਕਿਸੇ ਨੇ ਫੋਨ ਕਰਨਾ ਹੈ, ਤਾਂ ਫੋਨ ਸੁਣਨ ਵਾਸਤੇ ਆਪਾਂ ਖੜਾਂਗੇ, ਨਾਲੇ ਉੱਥੇ ਰੋਟੀ ਪਾਣੀ ਛਕ ਲਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਸਫ਼ਰ ਪੁਰਾਣਾ ਜਿਹੜਾ ਤੁਸੀਂ ਦੇਖਿਆ ਉਹ ਕਿੱਦਾਂ ਦਾ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ।
ਇਸ ਵਕਤ ਜਿਹੜੀ ਨਦੀ ਆਪਾਂ ਦੇਖ ਰਹੇ ਹਾਂ, ਉਹ ਹੈਗੀ ਆ ਕ੍ਰਿਸ਼ਨਾ ਨਦੀ। ਦੱਖਣ ਭਾਰਤ ਦੀਆਂ ਵੱਡੀਆਂ ਨਦੀਆਂ ਗੋਦਾਵਰੀ, ਕ੍ਰਿਸ਼ਨਾ ਤੇ ਕਾਵੇਰੀ, ਉਹਨਾਂ ਚੋਂ ਇੱਕ ਹੈ ਇਹ, ਉਹਨਾਂ ਚੋਂ ਇੱਕ ਹੈ ਕ੍ਰਿਸ਼ਨਾ ਨਦੀ। ਕ੍ਰਿਸ਼ਨਾ ਨਦੀ ਜਿਹੜੀ ਹੈਗੀ ਆ ਕਰਨਾਟਕਾ, ਆਂਧਰਾ ਪ੍ਰਦੇਸ਼ ਹੁੰਦੀ ਹੋਈ ਬੇ ਆਫ ਬੰਗਾਲ ਦੇ ਵਿੱਚ ਰਲ ਜਾਂਦੀ ਹੈ। ਪਰ ਉਸ ਤੋਂ ਪਹਿਲਾਂ ਇਹ ਜਿਹੜੀ ਤੁੰਗਭਦਰਾ ਨਦੀ ਆਈ ਸੀਗੀ ਆਪਣੇ ਹੰਪੀ ਦੇ ਕੋਲੇ, ਉਸ ਹੰਪੀ ਵਾਲੀ ਜਿਹੜੀ ਨਦੀ ਤੁੰਗਭਦਰਾ, ਉਹਨੂੰ ਮਿਲਦੀ ਆ ਸੰਗੇਸ਼ਵਰ ਨਾਂ ਦੇ ਪਿੰਡ ਦੇ ਕੋਲੇ। ਤੇ ਸੰਗੇਸ਼ਵਰਨ ਜਿਹੜਾ ਪਿੰਡ ਹੈਗਾ ਉਹ ਕਰਨੂਲ ਜ਼ਿਲ੍ਹੇ 'ਚ ਪੈਂਦਾ, ਆਂਧਰਾ ਪ੍ਰਦੇਸ਼ 'ਚ। ਹੋਰ ਖਾਸ ਗੱਲ ਦੱਸਾਂ ਇਹਦੀ, ਕ੍ਰਿਸ਼ਨਾ ਤੇ ਤੁੰਗਭਦਰਾ ਨਦੀ ਦੇ ਜਿਹੜਾ ਵਿਚਾਲੇ ਵਾਲਾ ਥਾਂ ਹੈ, ਉਹਨੂੰ ਰਾਇਚੂਰ ਦੁਆਬ ਕਹਿੰਦੇ ਆ। ਦੋ ਦਰਿਆਵਾਂ ਦੇ ਵਿਚਾਲੜਾ ਜਗ੍ਹਾ ਰਾਇਚੂਰ ਦੁਆਬ। ਔਰ ਜਿਹੜਾ ਰਾਇਚੂਰ ਦੁਆਬ ਹੈ, ਉਹ ਰਾਇਚੂਰ ਦੁਆਬ ਦੱਖਣ ਭਾਰਤ ਦੇ ਜਿਹੜੇ ਸਾਮਰਾਜ ਸੀਗੇ ਪਹਿਲਾਂ ਵਾਲੇ, ਉਹਨਾਂ ਦੇ ਵਿਚਾਲੇ ਕਨਫਲਿਕਟ, ਮਤਲਬ ਮਤਭੇਦਾਂ ਦਾ ਇੱਕ ਥਾਂ ਰਹੀ ਹੈ। ਕਾਰਨ ਕੀ ਸੀ? ਕਿਉਂਕਿ ਉੱਥੇ ਝੋਨਾ ਬਹੁਤ ਹੁੰਦਾ ਸੀ ਤੇ ਉੱਥੇ ਡਾਇਮੰਡ ਦੇ ਜਿਹੜੇ ਸੀਗੇ ਮਾਈਨ ਸੀਗੀਆਂ, ਖਾਨਾਂ ਸੀਗੀਆਂ, ਹੀਰਿਆਂ ਦੀਆਂ ਖਾਨਾਂ ਸੀਗੀਆਂ ਉੱਥੇ। ਇਸ ਕਰਕੇ ਉਹ ਕਨਫਲਿਕਟ ਦਾ, ਝਗੜੇ ਦਾ ਥਾਂ ਰਿਹਾ ਸੀਗਾ ਰਾਇਚੂਰ ਦੁਆਬ। ਸੋ ਭਾਈ, ਇਹ ਨਦੀਆਂ ਦਾ ਇਤਿਹਾਸ ਤੇ ਨਦੀਆਂ ਦੇ ਨਾਲ ਬਸੇ ਹੋਏ ਜਿਹੜੇ ਥਾਂ ਹੈ, ਉਹਨਾਂ ਦਾ ਇਤਿਹਾਸ ਨੂੰ ਦੇਖਣ ਪੜ੍ਹਨ ਨੂੰ ਤੇ ਮਿਲਦਾ ਹੈ ਜਦੋਂ ਤੁਸੀਂ ਘੁੰਮਦੇ ਹੋ। ਉਹ ਬਹੁਤ ਵਿਸ਼ਾਲ ਜਿਹੜਾ ਹੈਗਾ ਕ੍ਰਿਸ਼ਨਾ ਦਾ ਜਿਹੜਾ ਥਾਂ ਘੇਰੀ ਵੀ ਹੈ ਕ੍ਰਿਸ਼ਨਾ ਨਦੀ ਨੇ। ਤੇ ਜਿਹੜਾ ਸੰਗੇਸ਼ਵਰਮ ਹੈ, ਜਿੱਥੇ ਸੰਗਮ ਹੁੰਦਾ ਇਹਨਾਂ ਦੋ ਨਦੀਆਂ ਦਾ, ਉਹ ਇੱਕ ਪਵਿੱਤਰ ਸਥਾਨ ਹੈ ਇਹਨਾਂ ਦਾ, ਤੀਰਥ ਸਥਾਨ ਆ ਉਹ। ਤੇ ਵਿਚਾਲੜੇ ਇਲਾਕੇ ਨੂੰ ਆਪਾਂ ਕਹਿੰਦੇ ਆ ਰਾਇਚੂਰ ਦੁਆਬ, ਰਾਇਚੂਰ ਨਾਂ ਦੀ ਜਗ੍ਹਾ। ਕਿਉਂ ਜੱਟ ਜੱਟ ਹੀ ਹੁੰਦੇ ਆ ਬਈ, ਜਿੱਥੋਂ ਦੇ ਮਰਜ਼ੀ ਹੋਣ। ਦੋ ਟਰਾਲੀਆਂ ਪਾ ਕੇ ਪਤੰਦਰ ਦੱਬੀ ਤੁਰੀ ਜਾਂਦਾ ਸੀਗਾ, ਨਾਲ ਲਾਏ ਸੀ ਕੰਨੜਾ ਗੀਤ। ਮਹਾਰਾਸ਼ਟਰ ਤੇ ਕਰਨਾਟਕਾ ਦੇ ਇਸ ਹਿੱਸੇ 'ਚ ਹਜੇ ਵੀ ਬਲਦ ਗੱਡੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਆਹ ਆਪਣੇ ਸਾਹਮਣੇ ਇੱਕ ਬਲਦ ਗੱਡੀ ਆਉਂਦੀ ਹੈ ਤੇ ਬਲਦਾਂ ਦੇ ਸਿੰਗ ਦੇਖੋ ਤੁਸੀਂ। ਖੇਤਾਂ ਵਿੱਚ ਹਜੇ ਵੀ ਇਹ ਬਲਦਾਂ ਰਾਹੀਂ ਖੇਤੀ ਕਰਦੇ ਆ ਜ਼ਿਆਦਾਤਰ, ਤੇ ਟਰੈਕਟਰ ਹੈਗੇ ਆ, ਪਰ ਆਮ ਇੱਥੇ ਹੁਣ ਇਸ ਇਲਾਕੇ 'ਚ ਦੇਖ ਰਿਹਾ ਵੀ ਭਾਈ ਬਲਦ ਜਿਹੜੇ ਹੈਗੇ ਉਹ ਬਲਦਾਂ ਨਾਲ ਹੀ ਖੇਤ ਜੋਤੀ ਜਾਂਦੇ ਆ। ਕਮਾਦ ਵੀ ਬੀਜਿਆ ਹੋਇਆ ਤੇ ਮਿਰਚਾਂ ਦੀ ਖੇਤੀ ਵੀ ਹੈ ਤੇ ਮੱਕੀ ਵੀ ਹੈ। ਖੇਤੀ ਜਿਹੜੀ ਹੈਗੀ ਉਹ ਪਠਾਰੀ ਧਰਤੀ ਹੋਣ ਕਰਕੇ ਡ੍ਰਿਪ ਸਿਸਟਮ ਤੇ ਹੈ। ਪਾਣੀ ਦੇ ਸਰੋਤ ਇਹਨਾਂ ਦਾ ਉਹ ਵੀ ਡ੍ਰਿਪ ਸਿਸਟਮ ਹੀ ਹੈ ਵੀ ਇੱਕ ਥਾਂ ਤੇ ਇਕੱਠਾ ਕਰ ਲੈਂਦੇ, ਜਿਵੇਂ ਰਾਜਸਥਾਨ ਤੇ ਗੁਜਰਾਤ ਸੀ, ਇੱਕ ਥਾਂ ਤੇ ਪਾਣੀ ਇਕੱਠਾ ਕਰਕੇ ਉੱਥੋਂ ਮੋਟਰ ਦੇ ਨਾਲ ਫਿਰ ਇਹ ਡ੍ਰਿਪ ਸਿਸਟਮ ਦੇ ਨਾਲ ਪਾਣੀ ਲਾਉਂਦੇ ਆ। ਤੇ ਜਿਹੜੀਆਂ ਉਹ ਲੁੰਗੀਆਂ ਸੀਗੀਆਂ ਸਾਊਥ ਇੰਡੀਆ ਦੀਆਂ ਰੰਗ ਬਰੰਗੀਆਂ, ਉਹ ਹੁਣ ਦਿਸਣੋਂ ਹਟ ਗਈਆਂ। ਹੁਣ ਧੋਤੀਆਂ ਤੇ ਗਾਂਧੀ ਟੋਪੀ, ਮਹਾਰਾਸ਼ਟਰ ਵਾਲਾ ਜਿਹੜਾ ਉਹ ਹੈਗਾ, ਉਹ ਦਿਸਣ ਲੱਗ ਗਿਆ ਹੈਗਾ। ਆਹ ਇੱਕ ਬੰਦਾ ਜਿਹੜਾ ਬੈਠਾ ਜਾਂਦਾ, ਉਹ ਦੇਖੋ ਤੁਸੀਂ, ਇਹਦੇ ਧੋਤੀ ਬੰਨ੍ਹੀ ਹੈ ਤੇ ਉੱਤੇ ਟੋਪੀ ਲਈ ਹੈ। ਨੈਸ਼ਨਲ ਹਾਈਵੇ 50 ਦੇ ਉੱਪਰ ਧੁੱਪ ਥੋੜ੍ਹੀ ਤਿੱਖੀ ਹੋ ਗਈ ਹੈ ਤੇ ਸਵੇਰ ਦਾ ਨਾ ਸਰੀਰ ਡਾਊਨ ਜਿਹਾ ਸੀਗਾ, ਨੀਂਦ ਆਉਣ ਲੱਗ ਗਈ ਸੀਗੀ ਚਲਾਉਂਦੇ ਚਲਾਉਂਦੇ ਮੋਟਰਸਾਈਕਲ। ਚਲਾਉਣ ਦਾ ਜੀ ਨਹੀਂ ਕੀਤਾ, ਫਿਰ ਖੜ੍ਹ ਗਿਆ ਇੱਥੇ। ਖੜ੍ਹ ਕੇ 2 ਮਿੰਟ ਛਾਵੇਂ ਬੈਠੇ ਆ ਤੇ ਹੁਣ ਪਾਣੀ ਪੂਣੀ ਪੀਤਾ ਹੈ ਤੇ ਮੂੰਹ ਧੋਤਾ ਹੈ। ਹੁਣ ਆਪਾਂ ਗਾਂਹ ਨੂੰ ਚੱਲਦੇ ਹਾਂ। ਇੱਥੋਂ ਸਫ਼ਰ ਜਿਹੜਾ ਹੈਗਾ 220 ਕਿਲੋਮੀਟਰ ਦਾ। ਪਤਾ ਨਹੀਂ ਤਾਂ ਕੱਲ੍ਹ ਰਾਤ ਲੇਟ ਸੁੱਤੇ ਜਾਂ ਇੱਥੋਂ ਦਾ ਜਿਹੜਾ ਖਾਣਾ ਹੈਗਾ ਉਹ ਜ਼ਿਆਦਾ ਤੇਲ ਵਾਲਾ ਹੈ, ਆਇਲੀ ਜਿਹਾ ਬਾਹਲਾ। ਇਡਲੀ ਡੋਸਾ ਖਾ ਲਓ, ਚਾਹੇ ਵੜਾ ਖਾ ਲਓ ਤੇ ਚਾਹੇ ਪੂਰੀ ਖਾ ਲਓ, ਬਾਹਲੇ ਤੇਲ ਵਾਲੀ ਹੈ। ਉਹਦੇ ਕਰਕੇ ਥੋੜ੍ਹਾ ਜਿਹਾ ਸਰੀਰ ਹੈ ਹਲਕਾ ਜਿਹਾ ਡਾਊਨ ਹੋਇਆ ਹੋਇਆ। ਚੱਲ ਕੇ ਬਿਦਰ ਥੋੜ੍ਹਾ ਜਿਹਾ ਦਾਲ ਰੋਟੀ ਖਾਂਦੇ ਆ ਤੇ ਰੈਸਟ ਕਰਦੇ ਆ, ਫਿਰ ਥੋੜ੍ਹਾ ਜਿਹਾ ਸਰੀਰ ਸੈੱਟ ਹੋਊਗਾ।
ਤੇ ਸੜਕ ਜਿਹੜੀ ਹੈਗੀ ਆ ਹੁਣ ਉਹ ਇੱਕੋ ਸੜਕ ਤੇ ਮਤਲਬ ਦੋਨੇ ਪਾਸੇ ਆਵਾਜਾਈ ਚੱਲਣ ਲੱਗ ਗਈ। ਫੋਰ ਲੇਨ ਨਹੀਂ ਹੈਗੀ, ਇਹ ਸਿੰਗਲ ਹੀ ਹੈ। ਇੱਥੋਂ 220 ਕਿਲੋਮੀਟਰ ਰਹਿ ਗਿਆ ਬਿਦਰ, 4, 4.5 ਘੰਟੇ ਦਾ ਰਾਹ ਦਿਖਾਉਂਦਾ ਹੈਗਾ। ਫਰੇਮ ਵਿੱਚ ਦਿਖਾਈ ਦਿੰਦੀ ਗੱਡੀ ਉਸ ਭਾਈ ਸਾਹਿਬ ਦੀ, ਜਿਨ੍ਹਾਂ ਨੇ ਆਪਾਂ ਨੂੰ 9 ਵਜੇ ਫੋਨ ਕਰਨਾ ਸੀਗਾ। ਫੋਨ ਕਰਕੇ ਉਹਨਾਂ ਨੇ ਆਪਾਂ ਨੂੰ ਸੱਦਿਆ ਤੇ ਕਿਹਾ ਵੀ ਆਪਾਂ ਬਿਦਰ ਜਾ ਕੇ ਹੈਗਾ ਗੁਰੂ ਘਰ ਟਿਕਾਣਾ ਕਰਨਾ, ਕਿਉਂਕਿ ਇਹ ਬਿਦਰ ਦੇ ਜਿਹੜੇ ਹੈੱਡ ਗ੍ਰੰਥੀ ਨੇ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੇ ਸੁਪੁੱਤਰ ਨੇ ਮਨਮੀਤ ਸਿੰਘ ਜੀ, ਤੇ ਇਹ ਗ੍ਰੀਨ ਇੰਡੀਆ ਪ੍ਰੋਜੈਕਟ ਚਲਾ ਰਹੇ ਨੇ, ਯਾਨੀ ਕਿ ਰੁੱਖਾਂ ਨੂੰ ਲਾਉਣ ਦੀ ਇਹ ਸੇਵਾ ਨਿਭਾ ਰਹੇ ਨੇ ਤੇ ਗ੍ਰੀਨ ਮੈਨ ਆਫ ਇੰਡੀਆ ਇਹਨਾਂ ਨੂੰ ਕਿਹਾ ਜਾਂਦਾ ਤੇ ਕਰਨਾਟਕਾ ਸਰਕਾਰ ਵੱਲੋਂ ਇਹ ਅਵਾਰਡ ਪ੍ਰਾਪਤ ਨੇ। ਸਾਹਮਣੇ ਦਰਸ਼ਨੀ ਡਿਉਢੀ, ਗੁਰੂ ਨਾਨਕ ਝੀਰਾ, ਬਿਦਰ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ।
ਸ਼ਬਦ ਵਾਜੰਤ ਭੈਰੇ, ਸਹਸ ਤਵ ਨੈਣ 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 ਹੈ ਜੋਇ। ਸਹਸ ਮੂਰਤ ਨ ਨਾਇਕ ਤੋਈ, ਸਹਸ ਪਦ ਬਿਮਲ ਨਲ ਏਕ ਪਦ ਚੰਦ। ਸਹਸ ਤਵ ਦੰਤ ਇਵ ਚਲਤ ਮੋਹੀ, ਸਭ ਮੈਂ ਜੋਤ ਜੋਤ ਹੈ ਜੋਤ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਹਿਬ ਕੀ ਜੋਤ ਪ੍ਰਗਟ ਹੋਈ। ਜੋਤ ਸੁਹਾਇ ਸੋ ਆਰਤੀ ਹੋਏ, ਹਰਿ ਚਰਨ ਕਮਲ ਮਕਰੰਦ ਲੋਭਤ। ਅਨਦਿਨ ਮੋਹਿ ਆਹੇ ਪਿਆਸਾ, ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਹੋਏ ਜਾ ਕੇ ਤੇਰੇ ਨਾਮ ਵਾਸਾ, ਸਤਿਗੁਰ ਹੋਏ ਜਾ ਕੇ ਤੇਰੇ ਨਾਮ ਵਾਸਾ। ਨਾਮ ਤੇਰੋ ਆਰਤੀ ਬਚਨ ਮੁਰਾਰੇ ਹਰਿ ਕੇ, ਨਾਮ ਬਿਨਾ ਛੁਟੇ ਸਗਲ ਪਸਾਰੇ। ਨਾਮ ਤੇਰੋ ਆਸਣੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੈ ਛਿਟਕਾਰੇ। ਨਾਮ ਤੇਰਾ ਅੰਬਨਾ, ਨਾਮ ਤੇਰੋ ਚੰਦਨੋ, ਖਸ ਜਪੇ ਨਾਮ ਲੈ ਤੁਝੇ ਉਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ।
ਆਪਾਂ ਸਰਦਾਰ ਮਨਮੀਤ ਸਿੰਘ ਭਾਈ ਸਾਹਿਬ, ਉਹਨਾਂ ਦੇ ਇਸ ਗ੍ਰਹਿ ਦੇ ਥੱਲੇ ਬਣੇ ਹੋਏ, ਮਤਲਬ ਉਹਨਾਂ ਦੇ ਆਫਿਸ, ਤੇ ਉੱਥੇ ਉਹਨਾਂ ਨੇ ਆਪਾਂ ਨੂੰ ਅੱਜ ਟਿਕਾਣਾ ਦਿੱਤਾ। ਅੱਜ ਰਾਤ ਆਪਾਂ ਇੱਥੇ ਗੁਜ਼ਾਰਾਂਗੇ ਤੇ ਕੱਲ੍ਹ ਨੂੰ ਅੱਗੇ ਆਪਾਂ ਚੱਲ ਕੇ ਜਿਹੜਾ ਹੈਗਾ ਹਜ਼ੂਰ ਸਾਹਿਬ ਦਰਸ਼ਨ ਮੇਲੇ ਕਰਾਂਗੇ। ਗੁਰਦੁਆਰਾ ਸ਼੍ਰੀ ਨਾਨਕ ਝੀਰਾ, ਬਿਦਰ, ਕਰਨਾਟਕਾ। ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਵਿੱਚ ਜਦੋਂ ਓਂਕਾਰੇਸ਼ਵਰ ਮੱਧ ਪ੍ਰਦੇਸ਼ ਹੁੰਦੇ ਹੋਏ ਇੱਥੇ ਪਹੁੰਚੇ ਤਾਂ ਇੱਥੇ ਪਾਣੀ ਦੀ ਕਮੀ ਹੁਣ ਵੀ ਹੈ ਵੈਸੇ, ਓਨਾ ਪਾਣੀ ਇੱਥੇ ਧਰਤੀ ਹੇਠਲਾ ਪੀਣ ਨੂੰ ਤੇ ਖੇਤੀ ਨੂੰ ਨਹੀਂ ਹੈਗਾ। ਤਾਂ ਮਹਾਰਾਜ ਇੱਥੇ ਆ ਕੇ ਬੈਠੇ ਤੇ ਸੰਗਤਾਂ ਦੀ ਬੇਨਤੀ ਤੇ ਜਿਸ ਜਗ੍ਹਾ ਤੇ ਪੱਥਰ ਦੇ ਉੱਪਰ ਪੈਰ ਲਾਇਆ ਤਾਂ ਉਸ ਜਗ੍ਹਾ ਤੋਂ ਜਿਹੜਾ ਪਾਣੀ ਨਿਕਲ ਰਿਹਾ ਉਹ ਮਿੱਠਾ ਹੈ ਤੇ ਕਿਹਾ ਜਾਂਦਾ ਵੀ ਹੁਣ ਵੀ ਜਿਹੜਾ ਬਿਦਰ ਸ਼ਹਿਰ ਦਾ ਸਾਰਾ ਆਸੇ-ਪਾਸੇ ਦੇ ਲੋਕ ਹੈ, ਉਹ ਇੱਥੋਂ ਪਾਣੀ ਲੈ ਕੇ ਜਾਂਦੇ ਆ। ਸੋ ਤੀਜੀ ਵਾਰੀ ਆ ਗਿਆ ਮੈਂ ਇੱਥੇ, ਦੋ ਵਾਰ ਜਦੋਂ ਹਜ਼ੂਰ ਸਾਹਿਬ ਆਇਆ ਸੀ, ਉਸ ਤੋਂ ਬਾਅਦ ਇੱਥੇ ਆ ਗਿਆ ਤੇ ਜਗ੍ਹਾ ਬਹੁਤ ਰਮਣੀਕ ਹੈ ਇਹ। ਇਹ ਜੀ ਕਰਦਾ ਵੀ ਇੱਥੇ ਬੈਠੇ ਰਹੀਏ। ਦੇਖੋ ਤੁਸੀਂ ਮਹਾਰਾਜ ਦੀ ਜਿਹੜੀ ਹੈਗੀ ਆ ਚਰਨ ਛੋਹ ਪ੍ਰਾਪਤ ਧਰਤੀ, ਪਿੱਛੇ ਦਰਬਾਰ ਸਾਹਿਬ ਤੇ ਸਰੋਵਰ, ਖੁੱਲ੍ਹਾ ਡੁੱਲ੍ਹਾ ਤੇ ਰਮਣੀਕ ਹੈ। ਇੱਥੇ ਕਰਨਾਟਕਾ ਤੇ ਮਹਾਰਾਸ਼ਟਰ ਦੇ ਵਿੱਚ ਸਿੱਖ ਇਤਿਹਾਸ ਦੇ ਹੋਰ ਬਹੁਤ ਸਥਾਨ ਨੇ, ਜਿਵੇਂ ਇੱਕ ਪੰਜ ਪਿਆਰਿਆਂ ਚੋਂ ਇੱਕ ਪਿਆਰੇ ਭਾਈ ਸਾਹਿਬ ਸਿੰਘ ਜੀ, ਉਹ ਵੀ ਬਿਦਰ ਤੋਂ ਹੋਏ ਆ, ਇੱਥੋਂ ਗਏ ਸੀਗੇ। ਉਹਨਾਂ ਦਾ ਵੀ ਇੱਥੇ ਸਥਾਨ ਹੈਗਾ ਗੁਰਦੁਆਰਾ ਸਾਹਿਬ। ਤੇ ਮਾਈ ਭਾਗੋ ਆਪਣੇ ਅਖੀਰਲੇ ਦਿਨਾਂ ਦੇ ਵਿੱਚ ਜਨਵਾੜਾ ਨਾਂ ਦਾ ਇੱਥੇ ਪਿੰਡ ਹੈ, ਉੱਥੇ ਰਹੇ ਹੈ। ਮਤਲਬ ਇਹ ਧਰਤੀ ਕਮਾਲ ਹੈ। ਬਸ ਇਸ ਧਰਤੀ ਨੂੰ ਜਿੰਨਾ ਤੁਸੀਂ ਆ ਕੇ ਮੱਥੇ ਨਾਲ ਲਾਉਂਦੇ ਹੋ, ਧੰਨ ਭਾਗ ਹੈ। ਸੋ ਅੱਜ ਆਪਣੇ ਵੀ ਧੰਨ ਭਾਗ ਹੈ ਵੀ ਆਪਾਂ ਇੱਥੇ ਖੜ੍ਹੇ ਹਾਂ।
ਸੋਚਾ ਹੋਇ ਕਿ ਜਿਵੇਂ ਆਲਗਾ ਪੜੋ ਸ਼ਲੋਕ। ਕਹੋ ਥੀ ਨ ਸਕਿਆ ਕਿਸ ਤਿਹੁ ਲਗਾ ਦੋਖ। ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਲੋਨ। ਪੰਜਵਾਂ ਪਾਇ ਹੋਆ ਪਾਪ ਪਵਿੱਤ। ਪਾਪੀ ਸਿਉ ਗੱਡਿਆ। ਸੁੱਕਾ ਪਿਆ ਤਿਤ ਜਿਤ ਮੁਖ ਨ ਮੰਦ ਹੈ, ਬਿਨਾ ਵੈਰ ਸਖਾ ਹੈ। ਨਾਨਕ ਜਾਣੀਐ
ਨਾਨਕ ਨਾਮ ਨਾ ਵੀਸਰੈ,
ਦਰਸ਼ਨੀ ਡਿਉਢੀ ਗੁਰੂ ਨਾਨਕ ਝੀਰਾ ਬਿਦਰ, ਤੇ ਉੱਥੇ ਬੈਠੇ ਆਪਾਂ ਇੰਤਜ਼ਾਰ ਕਰ ਰਹੇ ਹਾਂ ਵੀਰ ਮਨਮੀਤ ਸਿੰਘ ਜੀ ਦਾ, ਤੇ ਉਹ ਆਉਣਗੇ ਤੇ ਆਪਾਂ ਜਾਣਾ ਹੈਗਾ ਬਾਜ਼ਾਰ ਵੱਲ ਨੂੰ। ਰਾਇਲ ਐਨਫੀਲਡ ਦੀ ਆਪਣੀ ਸਰਵਿਸ ਕਰਾਉਣੀ ਹੈ ਤੇ ਸਰਵਿਸ ਕਰਾਉਣ ਦੇ ਨਾਲ ਨਾਲ ਕੁਝ ਖਾਣਾ ਪੀਣਾ ਹੈ ਤੇ ਵੀਰ ਮਨਮੀਤ ਸਿੰਘ ਨਾਲ ਗੱਲਾਂ ਬਾਤਾਂ ਕਰਨੀਆਂ। ਸੋ ਸ਼ਾਂਤ ਹੈ ਬਿਦਰ ਇਸ ਵਕਤ। ਜਦੋਂ ਤੁਸੀਂ ਗਰਮੀਆਂ 'ਚ ਆਉਂਦੇ ਹੋ ਜਾਂ ਛੁੱਟੀਆਂ 'ਚ ਆਉਂਦੇ ਹੋ, ਉਦੋਂ ਸੰਗਤ ਕਾਫੀ ਹੁੰਦੀ ਹੈ, ਪਰ ਇਹਨਾਂ ਦਿਨਾਂ 'ਚ ਇੱਥੇ ਸੰਗਤ ਘੱਟ ਹੈ ਤੇ ਕੋਈ ਦੋ ਚਾਰ ਪਰਿਵਾਰ ਹੀ ਹੈ ਜਿਹੜੇ ਆਏ ਵੇ ਆ ਤੇ ਉਹ ਸ਼ਾਂਤ ਹੈ ਸਾਰਾ ਮਾਹੌਲ ਹੈ। ਤੇ ਇਹ ਜਿਹੜੀ ਬਾਜ਼ਾਰ ਦੀ ਰੰਗੀਨੀ ਹੈ ਜਾਂ ਬਾਜ਼ਾਰ ਜਿਹੜਾ, ਉਹ ਵੀ ਸ਼ਾਂਤ ਹੈ ਬਿਲਕੁਲ, ਕੋਈ ਰੌਲਾ ਰੱਪਾ ਨਹੀਂ। ਬਿਦਰ 'ਚ ਇੱਕ ਇਤਿਹਾਸਕ ਸ਼ਹਿਰ ਹੈ ਪੁਰਾਣਾ ਰਾਜਿਆਂ ਮਹਾਰਾਜਿਆਂ ਦਾ, ਤੇ ਇੱਥੇ ਇੱਕ ਕਿਲ੍ਹਾ ਵੀ ਹੈ, ਪਰ ਆਪਣੇ ਕੋਲੇ ਜੋ ਕਿਲ੍ਹੇ ਜਾਣ ਦੀ ਕੋਈ ਇੱਛਾ ਨਹੀਂ ਹੈਗੀ। ਆਪਾਂ ਹੁਣ ਜਿਹੜਾ ਹੈਗਾ ਮੋਟਰਸਾਈਕਲ ਦੀ ਸਰਵਿਸ ਕਰਾਉਣ ਤੋਂ ਬਾਅਦ ਹਜੂਰ ਸਾਹਿਬ ਨੂੰ ਚਾਲੇ ਪਾਵਾਂਗੇ। ਚਲੋ, ਕਿਆ ਬਾਤ। ਆਪਾਂ ਬੈਠੇ ਆ ਭਾਈ ਹਰਪਾਲ ਸਿੰਘ ਜੀ ਹੈੱਡ ਗ੍ਰੰਥੀ, ਉਹਨਾਂ ਦੇ ਰਿਹਾਇਸ਼ ਦੇ ਥੱਲੇ ਆਫਿਸ ਬਣਿਆ ਹੋਇਆ ਵੀਰ ਜੀਆਂ ਦਾ, ਮਨਮੀਤ ਸਿੰਘ ਜੀ ਦਾ। ਤੇ ਮੈਂ ਗਿਆ ਸੀਗਾ, ਕੀ ਦੱਸਾਂ ਹੁਣ ਤੁਹਾਨੂੰ, ਮੋਟਰਸਾਈਕਲ ਦੀ ਸਰਵਿਸ ਡਿਊ ਸੀ ਤੇ ਮੈਂ ਗਿਆ ਸੀ ਏਜੰਸੀ ਤੇ ਉਹਨਾਂ ਨੇ ਲੈ ਲਿਆ ਮੋਟਰਸਾਈਕਲ, ਬਿਠਾਈ ਰੱਖਿਆ 15-20 ਮਿੰਟ, 15-20 ਮਿੰਟ ਕੀ ਅੱਧਾ ਪੌਣਾ ਘੰਟਾ ਬਿਠਾਈ ਰੱਖਿਆ ਤੇ ਮੋਟਰਸਾਈਕਲ ਹੱਥ ਨਹੀਂ ਲਾਇਆ। ਫਿਰ ਮੈਂ ਪੁੱਛਿਆ ਕਿੰਨੇ ਵਜੇ ਦੇਵੋਗੇ? ਕਹਿੰਦੇ 7 ਵਜੇ। ਫਿਰ ਮੇਰੀ ਵੀ ਗਲਤੀ ਮੈਨੂੰ ਲੱਗੀ, ਮੈਨੂੰ ਦੱਸਿਆ ਭਾਈ ਮੈਨੂੰ ਚਾਹੀਦੀ ਹੈ, ਕਿੰਨੇ ਵਜੇ ਦਿਓ, ਪਹਿਲਾਂ ਪੁੱਛਣਾ ਸੀ। ਫਿਰ ਉਹਨਾਂ ਨੇ ਗੱਲ ਤੋਂ ਉੱਪਰ ਜਿਹਾ ਕਰਕੇ ਵੀ ਯਾਰ ਕਮਾਲ ਆ, ਤੁਸੀਂ ਬਿਠਾਈ ਬੈਠੇ ਹੋ, ਬੰਦੇ ਦੱਸੋ ਸੀ ਇੰਨੇ ਵਜੇ ਮਿਲੂ। ਤੇ ਉੱਥੋਂ ਆ ਗਿਆ, ਮੈਂ ਕਿਹਾ ਵੀ ਨਹੀਂ, ਮੈਂ ਅੱਗੇ ਜਾਣਾ ਹੈਗਾ ਤੇ ਅੱਗੋਂ ਕਰਾਊਂਗਾ। ਕੱਲ੍ਹ ਨੂੰ, ਅੱਜ ਪਹੁੰਚਾਂਗੇ ਹਜੂਰ ਸਾਹਿਬ, ਕੱਲ੍ਹ ਨੂੰ ਦੇਖਦੇ ਹਾਂ ਜੇ ਹਜੂਰ ਸਾਹਿਬ ਟਿਕਾਣਾ ਕੀਤਾ ਤਾਂ ਉੱਥੇ ਸੁਬਾਹ ਹੀ ਦੇ ਦਿਆਂਗੇ ਮੋਟਰਸਾਈਕਲ। ਅੱਜ ਲੇਟ ਹੋ ਗਏ ਸੀਗੇ ਤੇ ਇੱਥੋਂ ਹੁਣ ਚਾਲੇ ਪਾਉਂਦੇ ਹਾਂ ਤੇ ਭਾਈ ਸਾਹਿਬ ਤੋਂ ਵਿਦਾ ਲੈਂਦੇ ਹਾਂ ਤੇ ਅੱਗੇ ਚੱਲਦੇ ਹਾਂ ਹਜੂਰ ਸਾਹਿਬ ਨੂੰ। ਵਾਹਿਗੁਰੂ ਜੀ। ਆਪਾਂ ਲੈ ਕੇ ਵਿਦਾ ਭਾਈ ਸਾਹਿਬ ਤੋਂ ਤੁਰ ਪਏ ਹਾਂ ਜੀ ਬਿਦਰ ਤੋਂ।
ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਕੀਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀਂ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਮਾਰੂਥਲ ਦੇ ਟਿੱਬਿਆਂ ਵਾਂਗੂ ਦਿਖਾਈ ਦਿੰਦਾ ਪਠਾਰ। ਤੇ ਇੱਧਰ ਖੜੀ ਹੈ ਕਪਾਹ, ਨਰਮਾ। ਤੇ ਇੱਥੋਂ ਦੂਰ ਦੂਰ ਤੱਕ ਦਿਖਾਈ ਦਿੰਦੀ ਧਰਤੀ। ਆਪਾਂ ਪਠਾਰ ਦੇ ਉੱਚੇ ਪਾਸੇ ਤੇ ਖੜੇ ਆ ਤੇ ਇਦੂੰ ਬਾਅਦ ਨੰਦੇੜ ਵੱਲ ਆਪਾਂ ਨੀਵੇਂ ਜਾ ਵੜਾਂਗੇ, ਗੋਦਾਵਰੀ ਦੇ ਕੰਢੇ ਜਾ ਵੜਾਂਗੇ। ਉਹ ਸਾਰੇ ਪਾਸੇ ਤੁਹਾਨੂੰ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਪੇੜ, ਦਰਖਤ ਤੇ ਥੋੜ੍ਹੀ ਥੋੜ੍ਹੀ ਜਿਹੜੀ ਬਨਸਪਤੀ ਉਹ ਦਿਖਾਈ ਦਿੰਦੀ ਹੈ। ਇੱਧਰ ਵੀ ਐਂ ਹੀ ਹੈ, ਸੁੱਕਾ ਜਿਹਾ ਕੰਮ ਹੈ ਇੱਥੇ ਤੇ ਬਾਹਲਾ ਵੀ ਨਹੀਂ ਪਰ, ਤੇ ਖੇਤੀ ਇੱਥੇ ਮੀਂਹ ਦੇ ਸਿਰ ਤੇ ਹੀ ਹੁੰਦੀ ਹੈ। ਤੇ ਆਹ ਜਿਹੜਾ ਹੈਗਾ ਨਰਮਾ ਚੁਗਿਆ ਹੋਇਆ ਤੇ ਵਿੱਚ ਖੜੀਆਂ ਛੜੀਆਂ ਤੇ ਨਾਲ ਨਾਲ ਵਿੱਚ ਖੜੇ ਹੈਗੇ ਆ ਟੀਂਡੇ ਕਿਤੇ ਨਾ ਕਿਤੇ। ਪਰਲੇ ਪਾਸੇ ਹਜੇ ਥੋੜ੍ਹਾ ਜਿਹਾ ਚੁਗਣ ਵਾਲਾ ਪਿਆ। ਰਾਜਸਥਾਨ ਦਾ ਪ੍ਰਭਾਵ ਜਿਹਾ ਦਿਖਾਈ ਦਿੰਦਾ, ਪਰ ਨਹੀਂ, ਇਹ ਰਾਜਸਥਾਨ ਦੇ ਟਿੱਬੇ ਨਹੀਂ, ਇਹ ਪਠਾਰ ਹੈ। ਦੱਖਣ ਦਾ ਸੁੱਕਿਆ ਹੋਇਆ ਪਠਾਰ, ਉਹਦੇ ਵਿਚਾਲੇ ਖੜੇ ਆਪਾਂ। ਇਹ ਤੋਂ ਬਾਅਦ ਹੁਣ ਆਪਾਂ ਉੱਤਰੀ ਮੈਦਾਨ ਦੇ ਵਿੱਚ ਦਾਖਲ ਹੋ ਜਾਵਾਂਗੇ ਜਾ ਕੇ। ਇਹ ਮਹਾਰਾਸ਼ਟਰ ਦਾ ਇਲਾਕਾ ਜਿੱਥੇ ਆਪਾਂ ਹੁਣ ਖੜੇ ਹਾਂ, ਨੰਦੇੜ ਜ਼ਿਲ੍ਹਾ, ਮਹਾਰਾਸ਼ਟਰ। ਇੱਧਰ ਸ਼ੇਰ ਬੱਗਾ ਖੜਾ। ਸਰਵਿਸ ਰੋਂਦਾ ਪਿੱਟਦਾ ਹੀ ਕਰਾਉਂਦਾ ਇਹ ਵੀ ਪਤੰਦਰ, ਕਿਸਮਤ ਨਾਲ ਹੀ ਮਿਲਦੀ ਇਹਨੂੰ। ਉੱਥੇ ਵੀ ਉਹਨਾਂ ਨੇ ਟਾਈਮ ਦੱਸਤਾ ਲੇਟ। ਸੋਮਨਾਥ ਜਿਵੇਂ ਹੋਈ ਸੀਗੀ, ਜਾਮਨਗਰ ਵਾਲਿਆਂ ਨੇ ਜਵਾਬ ਦਿੱਤਾ ਸੀਗਾ, ਫਿਰ ਸੋਮਨਾਥ ਕਰਾਈ ਸੀਗੀ। ਸਿੱਖ ਧਰਮ ਦੇ ਤਖਤਾਂ ਚੋਂ ਇੱਕ ਤਖਤ, ਤਖਤ ਸੱਚਖੰਡ ਸ੍ਰੀ ਅਬਚਲ ਨਗਰ ਸਾਹਿਬ ਨੰਦੇੜ, ਜਿੱਥੇ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਜੋਤੀ ਜੋਤ ਸਮਾਏ ਤੇ ਸੱਚਖੰਡ ਨੂੰ ਪਧਾਰੇ ਤੇ ਉੱਥੇ ਹੀ ਬਚਨ ਕੀਤੇ ਸਿੱਖਾਂ ਨੂੰ, ਸਿੱਖਾਂ ਦੇ ਵਿਰਲਾਪ ਕਰਨ ਤੇ ਕਿ ਮਹਾਰਾਜ, ਹੁਣ ਅਸੀਂ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਤਾਂ ਮਹਾਰਾਜ ਕਹਿੰਦੇ ਵੀ ਅਸੀਂ ਤੁਹਾਡੇ ਹਜ਼ੂਰ ਹਾਂ, ਇਸ ਕਰਕੇ ਇਸ ਨੂੰ ਹਜ਼ੂਰ ਸਾਹਿਬ ਕਿਹਾ ਜਾਂਦਾ ਹੈ। ਸੋ ਇੱਧਰ ਆਪਾਂ ਗੁਰਦੁਆਰਾ ਸਾਹਿਬ ਨੂੰ ਚੱਲੇ ਹਾਂ ਜੀ, ਤਖਤ ਨੂੰ, ਤਖਤ ਦੇ ਦਰਸ਼ਨਾਂ ਲਈ।
ਲਾਕਰ ਨੰਬਰ 174 ਤੇ ਗੁਰਦੁਆਰਾ ਲੰਗਰ ਸਾਹਿਬ। ਇੱਥੇ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਆ ਜਿਹੜੇ, ਉਹਨਾਂ ਦਾ 25 ਸਾਲ ਪੂਰਾ ਹੋਣ ਕਰਕੇ ਸਮਾਗਮ ਚੱਲ ਰਿਹਾ ਤੇ ਉਸ ਸਮਾਗਮ ਕਰਕੇ ਜਿਹੜੇ ਕਮਰੇ ਹੈਗੇ ਆ ਉਹ ਨਹੀਂ ਮਿਲ ਰਹੇ। ਸੋ ਆਪਾਂ ਨੂੰ ਇਹਨਾਂ ਨੇ ਇੱਕ ਸਲਾਹ ਦਿੱਤੀ ਬਾਬੇ ਨੇ, ਲੰਗਰ ਹਾਲ ਵਾਲੇ ਨੇ, ਵੀ ਤੁਹਾਨੂੰ ਇਕੱਲਿਆਂ ਨੂੰ ਕਮਰਾ ਨਹੀਂ ਮਿਲਣਾ ਤੇ ਨਾ ਹੀ ਇੱਥੇ ਕੋਈ ਪੈਣ ਨੂੰ ਜਗ੍ਹਾ ਮਿਲਣੀ ਹੈ। ਸੋ ਲਾਕਰ ਲਓ ਤੇ ਦੀਵਾਨ ਹਾਲ ਦੇ ਵਿੱਚ ਕੰਬਲ ਲੈ ਜਾਓ ਤੇ ਉੱਥੇ ਪੈ ਜਾਓ। ਸੋ ਉਹੀ ਕਰਾਂਗੇ। ਤੇ ਹੁਣ ਜਿਹੜੇ ਹੈਗੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਹੋਰ ਗੁਰਦੁਆਰਾ ਸਾਹਿਬ ਦੇਖਦੇ ਹਾਂ, ਫਿਰ ਆ ਕੇ ਸੌਂ ਜਾਂਗੇ ਲੰਗਰ ਛਕ। ਕਹਿੰਦੇ ਹੁੰਦੇ ਆ ਵੀ ਕਦੇ ਭਾਂਡਿਆਂ ਵਾਲੀ ਤੇ ਕਦੇ ਟਾਂਡਿਆਂ ਵਾਲੀ। ਆਪਾਂ ਉੱਥੇ ਦੀਵਾਨ ਹਾਲ ਦੇ ਵਿੱਚ ਸੋਚਿਆ ਸੀ ਪੈ ਜਾਂਗੇ, ਪਰ ਦੀਵਾਨ ਹਾਲ ਦੇ ਵਿੱਚ ਸੰਗਤ ਬਹੁਤ ਸੀਗੀ ਤੇ ਉੱਥੇ ਗੱਲ ਨਹੀਂ ਬਣੀ ਗੀ। ਤੇ ਇੱਥੇ ਮਾਛੀਵਾੜੇ ਦੇ ਮੈਨੂੰ ਬਾਈ ਮਿਲੇ ਸੀਗੇ ਬਿਦਰ, ਤੇ ਉਹਨਾਂ ਨੇ ਕਿਹਾ ਸੀ ਮੈਨੂੰ ਵੀ ਭਾਈ, ਸੁਲਾਹ ਮਾਰੀ ਸੀ ਉਹਨਾਂ ਨੇ ਵੀ ਆ ਜਾਓ ਬਾਬਾ ਜੀ, ਸਾਡੇ ਕੋਲ ਪੈ ਜਾਓ, ਕੋਈ ਗੱਲ ਨਹੀਂ। ਤੇ ਮੈਂ ਉੱਥੇ ਗਿਆ ਜਦੋਂ ਬਾਈਆਂ ਕੋਲ, ਇੱਥੇ ਆ ਗਿਆ ਵਾਪਸ ਮੈਂ ਸਰਾਂ ਦੇ ਵਿੱਚ, ਗੁਰੂ ਗੋਬਿੰਦ ਸਿੰਘ NRI ਸਰਾਂ ਇਹ। ਇੱਥੇ ਮੈਂ ਵਾਪਸ ਆ ਗਿਆ ਤਾਂ ਉਹ ਕਹਿੰਦੇ ਯਾਰ ਸਾਡੇ ਕੋਲ ਸੰਗਤ ਆ ਗਈ। ਫਿਰ ਮੈਂ ਬੈਠਾ ਰਿਹਾ ਰਿਸੈਪਸ਼ਨ 'ਤੇ। ਉਹੀ ਬਾਈ ਜਿਹੜਾ ਰਿਸੈਪਸ਼ਨ ਦੇ ਕਮਰੇ ਦਿੰਦਾ, ਜਦੋਂ ਆਇਆ ਘੰਟੇ ਡੇਢ ਘੰਟੇ ਬਾਅਦ, ਉਹ ਕਹਿੰਦਾ ਐਂ ਕਰੋ ਵੀ ਇੱਥੇ ਸਾਡੇ ਡਰਾਈਵਰ ਰੁਕਦੇ ਲਿਫਟ ਦੇ ਕੋਲੇ ਇੱਕ ਹਾਲ ਜਿਹਾ ਬਣਿਆ ਹੋਇਆ, ਕਹਿੰਦਾ ਉੱਥੇ ਜਾ ਵੜੋ, ਗੱਦੇ ਪਏ ਆ ਤੇ ਗੱਦੇ ਸਿੱਟ ਲਓ। ਚਲੋ ਜੀ, ਕੁਛ ਨਾ ਕੁਛ ਤਾਂ ਬਣਿਆ। ਅੱਜ ਦਾ ਟਿਕਾਣਾ ਆਪਣਾ ਇੱਥੇ ਐਸ ਖੁੱਲ੍ਹੇ ਬਰਾਂਡੇ ਦੇ ਵਿੱਚ ਗੱਦਾ ਮਿਲ ਗਿਆ ਆਪਾਂ ਨੂੰ, ਕੰਬਲ ਮਿਲ ਗਿਆ ਤੇ ਦਾਸ ਨੂੰ ਚਾਰਜਿੰਗ ਪਲੱਗ ਵੀ ਮਿਲ ਗਿਆ ਜੀ। ਸੋ ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਾਂਗੇ ਤੇ ਮਿਲਦੇ ਹਾਂ ਕੱਲ੍ਹ ਨੂੰ ਸਫ਼ਰਾਂ 'ਤੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਕੱਲ੍ਹ ਦੇ ਲਈ ਸਤਿ ਸ੍ਰੀ ਅਕਾਲ।